ਉਹਨੇ 3 ਦਾ 2:30 ਵਜੇ ਤੋਂ ਬਾਅਦ ਇੱਕ ਜੁਆਇੰਟ ਆਪਰੇਸ਼ਨ ਡਲੀਆਂ ਇਨਫਰਮੇਸ਼ਨਾਂ ਨੇ ਪੰਜਾਬ ਪੁਲਿਸ ਹਰਿਆਣਾ ਪੁਲਿਸ ਕੇਂਦਰ ਰਲ ਕੇ ਕੁਝ ਬੰਦੇ ਹਿੰਦੀ ਬੋਲ ਰਹੇ ਸੀ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਚੱਕਿਆ ਗਿਆ ਵਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਬਾਰਡਰ ਤੋਂ ਇਹਦੀ ਸਖ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਮੋਦੀ ਸਰਕਾਰ ਸਾਡੇ ਤੇ ਇਲਜ਼ਾਮ ਲਾਉਂਦੇ ਸੀ ਕਿ ਇਹ ਜੀ ਵਾਇਲੈਂਸ ਕਰਦੇ ਹੈਗੇ ਆ ਅੱਜ ਵੀ ਕਿਸਾਨਾਂ ਨੇ ਕੋਈ ਵਾਇਲੈਂਸ ਨਹੀਂ ਕੀਤਾ ਹੈਗਾ ਇਹਨਾਂ ਨੇ ਸ਼ਹੀਦ ਸੁਭਕਰਨ ਸਿੰਘ ਜੀ ਨੂੰ ਗੋਲੀ ਮਾਰ ਕੇ ਸ਼ਹੀਦ ਕਰਕੇ ਵਾਇਲਿਅਸ ਕੀਤਾ ਹੈਗਾ ਵਾ ਇਹਨਾਂ ਨੇ 400 450 ਕਿਸਾਨ ਸਾਢੇ ਜਖਮੀ ਕੀਤੇ ਹੈਗੇ ਆ ਇਹਨਾਂ ਨੇ ਨਜਾਇਜ਼ ਢੰਗ ਨਾਲ ਇੱਥੇ ਕੰਦਾ ਕਰਕੇ ਪੰਜਾਬ ਤੇ ਹਰਿਆਣੇ ਦੇ ਵਪਾਰੀ ਨੂੰ ਆਮ ਜਨਤਾ ਨੂੰ ਇਹਦੋਂ ਗਾ ਟਰਾਂਸਪੋਰਟਰਾਂ ਨੂੰ ਤੰਗ ਕੀਤਾ ਹੈਗਾ ਇਹਨਾਂ ਦੀ ਕੰਦਾ ਆਪ ਵੀ ਆ ਕੇ ਦੇਖ ਸਕਦੇ ਅੱਜ ਫੇਰ ਹਿੰਸਾ ਕੀਤੀ ਹੈ ਤੇ ਸਰਕਾਰ ਨੇ ਕੀਤੀ ਆ ਹੋਰ ਅਮਨ ਢੰਗ ਨਾਲ ਚੱਲ ਰਹੇ ਅੰਦੋਲਨ ਨੂੰ ਤਾਰ ਪਿੱਟੋ ਕਰਨ ਦੀ ਕੋਸ਼ਿਸ਼ ਕੀਤੀ ਆ ਇਹ ਕਿਹੜਾ ਦੁਨੀਆ ਦਾ ਕਾਨੂੰਨ ਆ ਇਸ ਦਾ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਿਆ ਕੋ ਵਾਰੰਟ ਵਖਾ ਸਕਦੇ ਜੀ ਕੋਈ ਇਨਫਰਮੇਸ਼ਨ ਦਿੱਤੀ ਆ ਕਿਹੜੀ ਅਦਾਲਤ ਵਿੱਚ ਪੇਸ਼ ਕਰ ਰਹੇ ਹੋ ਕਿਹੜਾ ਉੱਤੇ ਇਲਜ਼ਾਮ ਹੈ ਉਹਨਾਂ ਤੇ ਤੁਰੰਤ ਇਨਫਰਮੇਸ਼ਨ ਦਿਓ ਰਿਹਾ ਕਰੋ ਉਹਨਾਂ ਨੂੰ ਵੀ ਕਿੱਥੇ ਲੈ ਕੇ ਗਏ ਜੀ ਕੀ ਇਲਜ਼ਾਮ ਨੇ ਉਹਨਾਂ ਤੇ ਨਹੀਂ ਤਾਂ ਆਉਣ ਵਾਲੇ ਭਗਵੰਤ ਮਾਨ ਜੀ ਸੈਣੀ ਸਾਹਿਬ ਤੇ ਮੋਦੀ ਸਾਹਿਬ ਇਹਦੇ ਰਿਜ਼ਲਟ ਚੰਗੇ ਨਹੀਂ ਨਿਕਲਣੇ ਹੈਗੇ ਐ ਡਰਨ ਵਾਲੇ ਨਹੀਂ ਹੈਗੇ ਹੋਰ ਵੀ ਚੱਕ ਲੋ ਜਿਹੜੇ ਹੈਗੇ ਆ ਇਹ ਪੰਜਾਬ ਆ ਪੰਜਾਬ ਮੈਂ ਸਰਵੰਤ ਸਿੰਘ ਪੰਦੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਜੀ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੇ ਸਾਰਾ ਦੇਸ਼ ਦੁਨੀਆ ਜਾਣਦਾ ਵੀ ਅੱਜ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠਣਾ ਸੀਗਾ ਔਰ ਜੋ ਇਨਫਰਮੇਸ਼ਨ ਹੈ ਲਗਭਗ ਪੌਣੇ 3 ਜਾਂ 2:30 ਵਜੇ ਤੋਂ ਬਾਅਦ ਉਹਨਾਂ ਨੂੰ ਇੱਕ ਜੁਆਇੰਟ ਆਪਰੇਸ਼ਨ ਜੋ ਮੁੱਢਲੀਆਂ ਇਨਫਰਮੇਸ਼ਨਾਂ ਨੇ ਪੰਜਾਬ ਪੁਲਿਸ ਹਰਿਆਣਾ ਪੁਲਿਸ ਕੇਂਦਰ ਰਲ ਕੇ ਕੁਝ ਬੰਦੇ ਹਿੰਦੀ ਬੋਲ ਰਹੇ ਸੀ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਚੱਕਿਆ ਗਿਆ ਵਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਬਾਰਡਰ ਤੋਂ ਇਹਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਆ ਜੜੀ ਮੋਦੀ ਸਰਕਾਰ ਸਾਡੇ ਤੇ ਇਲਜ਼ਾਮ ਲਾਉਂਦੇ ਸੀ ਵੀ ਇਹ ਜੀ ਵਾਇਲੈਂਸ ਕਰਦੇ ਹੈਗੇ ਆ ਕਦੀ ਵੀ ਕਿਸਾਨਾਂ ਨੇ ਕੋਈ ਵਾਇਲੈਂਸ ਨਹੀਂ ਕੀਤਾ ਹੈਗਾ ਇਹਨਾਂ ਨੇ ਸ਼ਹੀਦ ਸੁਭਕਰਨ ਸਿੰਘ ਜੀ ਨੂੰ ਗੋਲੀ ਮਾਰ ਕੇ ਸ਼ਹੀਦ ਕਰਕੇ ਵਾਇਲੈਂਸ ਕੀਤਾ ਹੈਗਾ ਵਾ ਇਹਦੋਂ ਗਾਹਾਂ ਇਹਨਾਂ ਨੇ 400 450 ਕਿਸਾਨ ਸਾਢੇ ਜਖਮੀ ਕੀਤੇ ਹੈਗੇ ਆ ਇਹਨਾਂ ਨੇ ਨਜਾਇਜ਼ ਢੰਗ ਨਾਲ ਇੱਥੇ ਕੰਦਾ ਕਰਕੇ ਪੰਜਾਬ ਤੇ ਹਰਿਆਣੇ ਦੇ ਵਪਾਰੀ ਨੂੰ ਆਮ ਜਨਤਾ ਨੂੰ ਇਹਦੋਂ ਗਾ ਟਰਾਂਸਪੋਰਟਰਾਂ ਨੂੰ ਤੰਗ ਕੀਤਾ ਹੈਗਾ ਇਹਨਾਂ ਦੀਆਂ ਕੰਦਾਂ ਆਪ ਤੁਸੀਂ ਆ ਕੇ ਦੇਖ ਸਕਦੇ ਹੋ ਔਰ ਅੱਜ ਫੇਰ ਹਿੰਸਾ ਕੀਤੀ ਆ ਤੇ ਸਰਕਾਰ ਨੇ ਕੀਤੀ ਆ ਫੋਰ ਅਮਨ ਢੰਗ ਨਾਲ ਚੱਲ ਰਹੇ ਅੰਦੋਲਨ ਨੂੰ ਤਾਰ ਪੀਟੋ ਕਰਨ ਦੀ ਕੋਸ਼ਿਸ਼ ਕੀਤੀ ਆ ਇਹ ਕਿਹੜਾ ਦੁਨੀਆ ਦਾ ਕਾਨੂੰਨ ਆ ਪੀ ਜਿਹਦੇ ਤੇ ਤੁਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਿਆ ਕੋਈ ਵਾਰੰਟ ਵਿਖਾ ਸਕਦੇ ਜੀ ਕੋਈ ਇਨਫਾਰਮੇਸ਼ਨ ਦਿੱਤੀ ਆ ਕਿਹੜੀ ਅਦਾਲਤ ਵਿੱਚ ਪੇਸ਼ ਕਰ ਰਹੇ ਹੋ ਕਿਹੜਾ ਉੱਤੇ ਇਲਜ਼ਾਮ ਹੈ ਉਹਨਾਂ ਤੇ ਔਰ ਤੁਸੀਂ ਤੁਰੰਤ ਇਨਫਾਰਮੇਸ਼ਨ ਦਿਓ ਰਿਹਾ ਕਰੋ ਉਹਨਾਂ ਨੂੰ ਵੀ ਕਿੱਥੇ ਲੈ ਕੇ ਗਏ ਜੇ ਕੀ ਇਲਜ਼ਾਮ ਨੇ ਉਹਨਾਂ ਤੇ ਨਹੀਂ ਤਾਂ ਆਉਣ ਵਾਲੇ ਭਗਵੰਤ ਮਾਨ ਜੀ ਸੈਣੀ ਸਾਹਿਬ ਤੇ ਮੋਦੀ ਸਾਹਿਬ ਇਹਦੇ ਰਿਜ਼ਲਟ ਚੰਗੇ ਨਹੀਂ ਨਿਕਲਣੇ ਹੈਗੇ ਐ ਡਰਨ ਵਾਲੇ ਨਹੀਂ ਹੈਗੇ ਹੋਰ ਵੀ ਚੱਕ ਲੋ ਜਿਹੜੇ ਹੈਗੇ ਆ ਇਹ ਪੰਜਾਬ ਆ ਪੰਜਾਬ ਇਹ ਜ਼ਬਰ ਨੂੰ ਸਹਿੰਦਾ ਨਹੀਂ ਹੁੰਦਾ ਇਸ ਕਰਕੇ ਲੋਕਾਂ ਨੂੰ ਸਾਡੀ ਅਪੀਲ ਆ ਵੱਧ ਤੋਂ ਵੱਧ ਗਿਣਤੀ ਵਿੱਚ ਮੋਰਚਿਆਂ 'ਚ ਪਹੁੰਚੋ ਤੇ ਖਾਸ ਕਰਕੇ ਖਨੌਰੀ ਤੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਿਆ ਜਾਵੇ ਆਪਾਂ ਬਦਲਵੇਂ ਪ੍ਰਬੰਧ ਕਰਨੇ ਹੈਗੇ ਆ ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਆ ਕਿ ਕਿਸਾਨ ਮਜ਼ਦੂਰਾਂ ਦਾ ਅੰਦੋਲਨ ਲਗਭਗ ਚੱਲ ਰਿਹਾ ਹੈਗਾ ਅਰ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਚਾਹੇ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਆਦ ਮੰਗਾ ਨੇ ਉਹ ਮੰਗਾ ਤੇ ਲਗਾਤਾਰ ਲੜਾਈ ਜਾਰੀ ਰੱਖਾਂਗੇ ਸਰਕਾਰ ਕੋ ਡਰਨ ਵਾਲੇ ਨਹੀਂ ਹੈ ਚਿਪਨ ਵਾਲੇ ਨਹੀਂ ਹੈ ਚੜ੍ਹਦੀ ਕਲਾ ਚ ਰਹੋ ਕੁਝ ਵੀ ਪੜਕਾਹੜ ਚ ਨਾ ਆਇਓ ਆ ਸਰਕਾਰ ਦਾ ਜ਼ਬਰਦਸਤ ਮੁਕਾਬਲਾ ਸਬਰ ਨਾ ਕਰਾਂਗੇ ਧੰਨਵਾਦ